ਪਠਾਨਕੋਟ ਦੇ ਸਿੰਬਲ ਚੌਂਕ ਵਿਖੇ ਬੈਗ ਮਿਲਣ ਦੇ ਨਾਲ ਬਣਿਆ ਦਹਿਸ਼ਤ ਦਾ ਮਾਹੌਲ। ਦੇਰ ਰਾਤ ਪਠਾਨਕੋਟ ਦੇ ਸਿੰਬਲ ਚੌਂਕ ਤੋਂ ਇੱਕ ਬੈਗ ਮਿਲਣ ਦੇ ਚੱਲਦੇ ਬਣਿਆ ਦਹਿਸ਼ਤ ਦਾ ਮਾਹੌਲ। ਦੱਸ ਦੇਣਾ ਚਾਹੁੰਦੇ ਹਾਂ ਕਿ ਕੱਲ ਨੀਮ ਪਹਾੜੀ ਏਰੀਆ ਧਾਰ ਦੇ ਪਿੰਡ ਫੰਗਤੋਲੀ ਵਿਖੇ ਜਿੱਥੇ ਸੱਤ ਸ਼ੱਕੀ ਦੇਖਣ ਦੇ ਚੱਲਦੇ ਦਹਿਸ਼ਤ ਦਾ ਮਾਹੌਲ ਬਣ ਗਿਆ ਸੀ ਤੇ ਪੁਲਿਸ ਵੱਲੋਂ ਸਰਚ ਆਪਰੇਸ਼ਨ ਚਲਾਏ ਗਏ ਸੀ ਤਾਂ ਕਿ ਕਿਸੇ ਤਰ੍ਹਾਂ ਦੀ ਅਣਸੁਖਾਵੀਂ ਘਟਨਾ ਨਾ ਵਾਪਰ ਸਕੇ। ਉੱਥੇ ਹੀ ਦੇਰ ਸ਼ਾਮ ਪਠਾਨਕੋਟ ਦੇ ਸਿੰਬਲ ਚੌਂਕ ਵਿਖੇ ਇੱਕ ਲਵਾਰਿਸ ਬੈਗ ਮਿਲਣ ਦੇ ਚੱਲਦੇ ਦਹਿਸ਼ਤ ਦਾ ਮਾਹੌਲ ਬਣ ਗਿਆ ਤੇ ਕੋਈ ਵੀ ਇਸ ਲਵਾਰਿਸ ਬੈਗ ਦੇ ਨਜ਼ਦੀਕ ਨਹੀਂ ਜਾ ਰਿਹਾ ਸੀ, ਜਿਸ ਦੇ ਚੱਲਦੇ ਪੁਲਿਸ ਨੂੰ ਸੂਚਿਤ ਕੀਤਾ ਗਿਆ। ਪੁਲਿਸ ਵੀ ਮੌਕੇ ਤੇ ਪੁੱਜੀ ਤਾਂ ਜਦ ਲਵਾਰਿਸ ਬੈਗ ਨੂੰ ਚੈੱਕ ਕੀਤਾ ਗਿਆ ਤਾਂ ਉਸ ਵਿੱਚ ਪਾਣੀ ਵਾਲੀ ਬੋਤਲ ਤੇ ਖਾਣ ਪੀਣ ਦਾ ਸਮਾਨ ਨਿਕਲਿਆ। ਜਦ ਮੌਕੇ ਤੇ ਆਏ ਪੁਲਿਸ ਅਫਸਰ ਨਾਲ ਗੱਲਬਾਤ ਹੋਈ ਤਾਂ ਉਸ ਵੱਲੋਂ ਕਿਹਾ ਗਿਆ ਕਿ ਸਾਨੂੰ ਸੂਚਨਾ ਮਿਲੀ ਸੀ ਕਿ ਸਿੰਬਲ ਚੌਂਕ ਨਜ਼ਦੀਕ ਇੱਕ ਲਵਾਰਿਸ ਬੈਗ ਮਿਲਿਆ ਹੈ, ਜਿਸ ਦੇ ਚੱਲਦੇ ਉਨ੍ਹਾਂ ਵੱਲੋਂ ਚੌਂਕ ਵਿਖੇ ਪੁੱਜ ਜਦ ਇਸ ਬੈਗ ਦੀ ਤਲਾਸ਼ੀ ਲਿੱਤੀ ਤਾਂ ਦੇਖਿਆ ਕਿ ਉਸ ਵਿੱਚ ਖਾਣ ਪੀਣ ਦਾ ਸਮਾਨ ਸੀ, ਜਿਸ ਦੇ ਚੱਲਦੇ ਲੋਕਾਂ ਨੇ ਵਾਹਵਾ ਪੁਲਿਸ ਵਾਲਿਆਂ ਨੇ ਰਾਹਤ ਦੀ ਸਾਂਸ ਲਿੱਤੀ।
ਕੀਤਾ ਠੇਕੇ ਵਾਲਿਆਂ ਨੂੰ, ਠੇਕੇ ਵਾਲਿਆਂ ਨੂੰ ਫੋਨ ਕੀਤਾ, ਮੁੰਡਾ ਥਾਣੇ ਆਇਆ ਵੀ ਬੈਗ ਪਿਆ ਦਾ। ਅਸੀਂ ਆ ਕੇ ਬੈਗ ਚੈੱਕ ਫੌਜੀ ਕਹਿੰਦੇ ਵੀ ਲਾਗੇ ਨਾ ਜਾਇਓ। ਮੈਂ ਕਿਹਾ ਵੇਖ ਲੈਂਦੇ ਹਾਂ ਲਾਗੇ ਜਾ ਕੇ ਕੀ ਹੁੰਦਾ। ਲਾਗੇ ਜਾ ਕੇ ਅਸੀਂ ਵੇਖਿਆ ਤੇ ਆਹ ਨਿਕਲੇ ਫੁੱਲੀਆਂ ਤੇ ਅਗੀ ਨਾ ਪਾਪੜ, ਖਾਣ ਪੀਣ ਦਾ ਸਮਾਨ ਨਿਕਲਿਆ ਬਸ।
ਪਰ ਰੌਲਾ ਜਿਹੜਾ ਲੋਕਾਂ ਨੇ ਪਾਤਾ ਜੀ ਉਹਦੇ?
ਇਹ ਰੌਲਾ ਪਾਤਾ ਜੀ ਬੈਗ 'ਚ ਪਤਾ ਨਹੀਂ ਕੀ ਆ, ਲਾਗੇ ਨਾ ਜਾਇਓ, ਉਹ ਹੋਇਆ ਤੇ ਕੋਈ ਗੱਲ ਨਹੀਂ।
ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਜਿਹੜੇ ਲੋਕੀ ਅਫਵਾਹ ਫੈਲਾਉਂਦੇ?
ਵੀ ਕੋਈ ਗੱਲ ਨਹੀਂ, ਇਹ ਅਫਵਾਹਾਂ ਜ਼ਿਆਦਾ ਫੈਲਦੇ ਨੇ, ਬਾਕੀ ਕੋਈ ਐਡੀ ਵੱਡੀ ਗੱਲ ਨਹੀਂ ਕਿ ਸਵਾਰੀ ਸੂਰੀ ਦਾ ਬੈਗ ਰਹਿ ਗਿਆ, ਫੁੱਲੀਆਂ ਫੱਲੀਆਂ ਪਈਆਂ ਬਸ, ਹੋਰ ਕੁਛ।
ਇਤਲਾਹ ਉੱਤੇ ਡਿਪਾਰਟਮੈਂਟ ਨੂੰ ਦਿੱਤੀ ਹੈ ਜੀ?
ਹਾਂਜੀ ਹਾਂਜੀ, ਥਾਣੇ ਫੋਨ ਆਇਆ ਸਾਨੂੰ।
ਜੋ ਅੱਜ ਦੀ ਸਥਿਤੀ ਚੱਲ ਰਹੀ ਹੈ, ਫਲਾਣੀ ਜਗ੍ਹਾ ਸੱਤ ਬੰਦੇ ਲੱਭ ਗਏ, ਅੱਠ ਬੰਦੇ ਲੱਭ ਗਏ, ਉਹਦੇ ਬਾਅਦ ਉਸ ਤਰ੍ਹਾਂ ਮਤਲਬ ਇਹ ਦਹਿਸ਼ਤ ਦਾ ਮਾਹੌਲ ਹੀ
ਦਹਿਸ਼ਤ ਦੇ ਮਾਹੌਲ ਕਰਕੇ ਨਾ ਡਰੇ ਲੋਕੀ, ਇਸ ਕਰਕੇ ਤਾਂ, ਨਹੀਂ ਤਾਂ ਬਾਕੀ ਕੋਈ ਗੱਲ ਨਹੀਂ, ਬਾਕੀ ਠੀਕ ਆ। ਆਹ ਦੇਖੋ ਸਾਹਮਣੇ ਲੱਭ ਗਏ।
ਕਿਸੇ ਨੇ ਸ਼ਰਾਰਤ ਕੀਤੀ?
ਸ਼ਰਾਰਤ ਨਹੀਂ ਕਿਸੇ ਨੇ ਕੀਤੀ, ਇਹ ਤਾਂ ਥਾਣੇ ਇਹਨਾਂ ਨੇ ਫੋਨ ਕੀਤਾ ਨਾ ਵੀ ਬੈਗ ਪਿਆ ਸੜਕ ਤੇ, ਤੇ ਵੇਖੋ ਆ ਗਏ। ਜਿਸ ਤਰ੍ਹਾਂ ਸਾਨੂੰ ਥਾਣੇ ਫੋਨ ਆਇਆ, ਨਾਲ ਹੀ ਆ ਗਏ। ਆ ਕੇ ਬੈਗ ਚੈੱਕ ਕੀਤਾ, ਫੌਜੀਆਂ ਨੇ ਸਾਨੂੰ ਕਿਹਾ ਵੀ ਇਹਦੇ ਵਿੱਚ ਲਾਗੇ ਨਾ ਜਾਇਓ।
ਪਾਪਾ ਜੀ, ਅਸੀਂ ਬੈਗ ਚੈੱਕ ਕਰ ਲਿਆ, ਕੋਈ ਬੰਬ ਸਕੁਆਡ ਇਹ ਉਹ ਜੇ ਕੁਝ ਹੁੰਦਾ ਤੇ ਫੇਰ?
ਉਹ ਨਹੀਂ ਹੁੰਦਾ, ਕੋਈ ਗੱਲ ਨਹੀਂ, ਫਿਰ ਕੀ ਗੱਲ ਹੈ।
ਜੇ ਅਣਜਾਣੇ 'ਚ ਰਹਿ ਗਿਆ ਬੈਗ?
ਨਹੀਂ ਨਹੀਂ, ਬੈਗ ਰਹਿ ਗਿਆ ਕਿਸੇ ਦਾ। ਠੀਕ। ਬਾਕੀ ਕੋਈ